ਬੀਰਪਾਲ ਕਰਜ ਜੀ ਇਧਰ ਦੇਖੋ ਇਧਰ ਦੇਖੋ ਕਿਹਦੀ ਜੀ ਕਿਉਂਕਿ ਤੁਸੀਂ ਕਿ ਇੱਥੇ ਆਏ ਹੋ ਜੀ ਹੁਣ ਹਾਂ ਜੀ ਇੱਥੇ ਆਏ ਆ ਇਹ ਮੇਰਾ ਲੜਕਾ ਗੱਭੀ ਪਰਸੋਂ ਦਾ ਸੁਭਦੀਪ ਕਰਨ ਰਖਨੌਰੀ ਬਾਰਡਰ ਤੇ ਉਹ ਹੋ ਗਿਆ ਜੀ ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਹੈ ਹਾਂ ਹਾਂ ਜੀ ਹਾਂ ਜੀ ਮਾਂ ਮੈਂ ਹੈਗੀ ਆ ਸੱਚਮੁੱਚ ਖੜੀ ਆ ਸਾਹਮਣੇ ਮੈਂ ਆਪਦੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ ਨਹੀਂ ਇਹ ਤਾਂ ਕਾਫੀ ਦਿਰ ਤੋਂ ਤੁਹਾਡੇ ਬਾਰੇ ਬੀਬੀਸੀ ਤੇ ਵੀ ਇਵਨਕੇ ਲਿਖੀ ਨਹੀਂ ਜੀ ਮੈਂ ਜਿਉਂਦੀ ਆ ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜ ਇਹ ਬਿਆਨ ਆਈ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ ਜੀ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਜਿਹਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮਾ ਤਾਂ ਮੈਂ ਜਾਨਣਾ ਮੈਂ ਉਹਨੂੰ ਕਿਹਾ ਸੀ ਪਤ ਨਾ ਜਾ ਉਹ ਨਹੀਂ ਰੁਕਿਆ ਜੀ ਬੜੇ ਨਾਲ ਰਹਿੰਦਾ ਸੀ ਜੀ ਨਹੀਂ ਜੀ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋ 12-13 ਸਾਲ ਤੋਂ ਅਲੱਗ ਰਹ ਰਹੇ ਆ ਜੀ ਕਿ ਅੱਜ ਤੁਸੀਂ ਕਿਨੇ ਆਏ ਅੱਜ ਸਾਦ ਨੂੰ ਜਦੋਂ ਅਸੀਂ ਆਏ ਸੁਣਿਆ ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ ਜਿਉਂਦੀ ਆ ਕਰਸੋ ਦੇ ਪਰਸੋ ਦੀ ਗੱਲ ਚੱਲੀ ਅੱਜ ਹੀ ਕਿਉਂ ਨਿਕਲ ਕੇ ਆਏ ਅੱਜ ਆਏ ਨਿਕਲੇ ਜੀ ਪਰਸੋ ਜਿਹੜਾ ਰਾਤ ਨੇ ਬਿਆਨ ਹੋਇਆ ਸੀ ਪੱਤਰਕਾਰ ਦਾ ਨਾਮ ਭੁੱਲ ਗਏ ਜੀ ਉਹਨੂੰ ਮੈਂ ਪਰਸੋ ਰ ਰਾਤ ਹੀ ਫੋਨ ਲਾਇਆ ਨਹੀਂ ਉਹਨੇ ਮੇਰਾ ਫੋਨ ਨਹੀਂ ਚੱਕ ਰਿਆ ਪੁਰ ਤੁਹਾਨੂੰ ਦਾ ਪਤਾ ਤੁਹਾਨੂੰ ਦਾ ਪਤਾ ਲੱਗ ਗਿਆ ਹੁਣਾਂ ਨਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਮੈਨੂੰ ਜੀ ਪਹਿਲਾਂ ਕਿਉਂ ਨਹੀਂ ਪਹੁੰਚੇ ਪਹਿਲੇ ਤੇ ਨਹੀਂ ਲੱਗੇ ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ ਪ੍ਰੈਸ਼ਰ 'ਚ ਸੀ ਮੈਂ ਜਿੱਥੇ ਹੋਰ ਸੀ ਪਾਲਣ ਪੋਸ਼ਣ ਕੀਤਾ ਇਹ ਮੁੰਡੇ ਦਾ ਸੀ ਜਿੰਨੇ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ ਇਹਨਾਂ ਦਾ ਮੈਂ 8-9 ਸਾਲ ਪਹਿਲਾਂ 9 ਮਹੀਨੇ ਤੱਕ ਮੈਂ ਢਿੱ ਇਹ ਥੋੜਾ ਜਿਹਾ ਪਾਲਣ ਪੋਸਣ ਕਰਨ ਕਰ ਰਹੀ ਸੀ ਜੀ ਇਹਦੇ ਜਿਹੜਾ ਪਾਲਣ ਪੋਸਣ ਕਰਦੇ ਸੀ ਦਾਦਾ ਤੇ ਦਾਦੀ ਸੀ ਉਹ ਮਰ ਗਏ ਸੀ ਮਰ ਚੁੱਕੇ ਸੀ ਚਾਚਾ ਸੀ ਕਹਿੰਦੇ ਉਹਨਾਂ ਨੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ ਨਹੀਂ ਜੀ ਨਹੀਂ ਕਰਾਇਆ ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ ਦਾ ਇਹ ਕਿੰਨੀ ਦੇਰ ਕਿੱਥੇ ਰਹਿੰਦੇ ਰਹੇ ਇਹ ਨਹੀਂ ਦੇਰ ਜੀ ਪਹਿਲਾਂ 4 ਸਾਲ ਸਾਡੇ ਕੋਲੇ ਰਹੇ ਉਸ ਤੋਂ ਬਾਅਦ ਅਸੀਂ ਇਹਦਾ ਵਿਆਹ ਕੀ ਕਰ ਲਿਓ ਨਹੀਂ ਉਹਨਾਂ ਨੂੰ ਪੁੱਛਣ ਦਿਓ ਜਰਾ ਹਾਂ ਜੀ ਵਿਆਹ ਦੂਜਾ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰਤਾ ਇਹਨਾਂ ਨੇ ਸਾਡੇ ਨਾਲ ਕੋਈ ਲੈ ਕੇ ਤੁਹਾਨੂੰ ਬੱਚੇ ਹਾਂ ਜੀ ਹੈਗੇ ਆ ਜੀ ਤੁਹਾਡੇ ਬੱਚੇ ਨਹੀਂ ਤੁਹਾਨੂੰ ਦੋ ਕੁੜੀਆਂ ਜੀ ਮਲੇ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਵੀ ਹੈ ਲੜਕੀ ਨਹੀਂ ਜੀ ਮੇਰੀਆਂ ਦੋਨੇ ਇੱਥੇ ਆ ਜਿਹੜੀਆਂ ਦੋਨੇ ਛੋਟੀਆਂ ਕੋਈ ਇੱਕ ਵਿਆਹੀ ਵੀ ਹੈ ਜੀ ਇੱਕ ਕੁਮਾਰੀ ਆ ਜੀ ਸ਼ੁਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀਗਾ ਇਹ 12-13 ਸਾਲ ਤੋਂ ਨਹੀਂ ਰਹਿੰਦਾ ਜੀ ਕਿੱਥੇ ਰਹਿੰਦਾ ਸੀਗਾ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗ ਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਰਹੇ ਤੁਸੀਂ ਤੁਸੀਂ ਕਿੱਥੇ ਰਹਿੰਦੇ ਸੀ ਮੈਂ ਵਿਆਹੀ ਵੀ ਆ ਜੀ ਆਹਦੇ ਸੌਰੀ ਰਹਿੰਦੀ ਸੀ ਪਰ ਸੋ ਜਦੋਂ ਵੀ ਤੁਹਾਡੀ ਮੇਰੇ ਜੀ ਹੋਈ ਨਹੀਂ ਹੋਈ ਵੀ ਆ ਜੀ ਅੱਛਾ ਦੁਆਰਾ ਮੈਰਿਡ ਹਾਂਜੀ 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 ਜੀ ਜੀ ਹੁਣ ਤੁਸੀਂ ਮਾਹੋਰ ਦੇ ਨਾਤੇ ਕੀ ਚਾਹੁੰਦੇ ਹੋ ਜੀ ਮੈਂ ਮਾਹਨਾਤ ਦਵਾਈ ਚੌਣੀਆਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਵੀ ਉਹ ਮੈਂ ਮਰੀ ਨਹੀਂ ਮੈਂ ਸੱਚਮੁੱਚ ਸਾਹਮਣੇ ਖੜੀ ਆਂ ਜੀ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਕਿ ਤੁਹਾਨੂੰ ਉਹਦੇ ਮੁੰਡੇ ਦਾ ਵੀ ਹੋਇਆ ਜੀ ਮੁੰਡੇ ਦੀ ਮਿੱਟੀ ਬਲੀਦ ਕਰਦੇ ਆ ਵਿਚਾਰੇ ਦੀ ਉਹਦਾ ਸ਼ਿਸ਼ਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਤੇ ਤੁफी ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਿਸੇ ਦੀ ਮੰਗ ਨਹੀਂ ਕਰਦੀ ਕੋਈ ਹੋਰ ਕਾਈ ਵਾਰ ਉਹ ਕਹਿੰਦੇ ਨੇ ਸਾਡੀਆਂ ਮੰਗਾ ਜਾਂ ਤਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਨਾ ਸੰਸਕਾਰ ਹੋਣ ਦੀ ਇਹ ਨਾ ਨਹੀਂ ਜੀ ਮੇਰੇ ਕਿਨੀਆਂ ਕੋਈ ਕਾਰਵਾਈ ਦੀ ਮੰਗ ਨਹੀਂ ਚਾਚੀ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਫਿਰ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤਾਂ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੀ ਹਾਂਜੀ ਉਹੀ ਸੀ ਤੁਸੀਂ ਤਾਂ ਛੱਡ ਕੇ ਚਲੇ ਗਏ ਉਹਨੂੰ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ ਮੇਰੇ ਨਾਲ ਫੋਨ ਤੇ ਆਇਗਾ ਸੀ ਜੀ ਫੋਨ ਰੋਜ਼ ਲਾਉਂਦਾ ਸੀ ਮੈਂ ਮੇਰੇ ਨਾਲ ਵੀ ਤੁਸੀਂ ਹੁਣ ਐਜ਼ ਮਦਰ ਇੱਥੇ ਆਇਓ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀ ਥੋਰੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਇਓ ਨਹੀਂ ਜੀ ਮੈਂ ਤਾਂ ਉਹਦੀ ਮਾਤਾ ਆ ਉਹਨੂੰ ਜੇਕਰ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀ ਹੈ ਕਿ ਉਹਦੇ ਤੇ ਉਹ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋ ਜੇ ਜੱਤੀ ਦੇ ਹੱਕ ਚ ਖੜੀਆਂ ਨੇਗੀਆਂ ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝ ਰਹੇ ਨਹੀਂ ਮੈਂ ਕਹਿੰਦੀ ਵੀ ਚੱਲ ਵਿਚਾਰੇ ਦਾ ਸ਼ਸਕਾਰ ਹੋ ਜਾਏ ਟਾਈਮ ਨਾ ਕਾ ਤੇ ਰੋਲਾ ਜਾਂਦਾ ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ ਮੈਨੂੰ ਨੈਮੋ ਮਾਈਲ ਤੇ ਵੇਖਿਆ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਸੀ ਆਪ ਦੀ ਆਪ ਆਏ ਹਾਂ ਜੀ ਮਾਤਾ ਜੀ ਕਿਹਦੇ ਨਾਲ ਆਏ ਹੋ ਤੁਸੀਂ ਇੱਥੇ ਅਸੀਂ ਗੱਡੀ ਤੇ ਆਈ ਹਾਂ ਜੀ ਪ੍ਰਾਈਵੇਟ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਤੁਸੀਂ ਅਸੀਂ ਮਹਰਾਜ ਹਿੰਮਤਪੁਰੇ ਕੋਠੇ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ ਦੋ ਭੈਣਾਂ ਰਹਿ ਰਹੇ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹਾਂ ਹਾਂ ਜੀ ਮੈਂ ਤਾਂ ਫਿਰ ਲੱਗ ਰਹੇ ਨੇ ਜੀ ਤੁਹਾਨੂੰ ਭੈਣ ਇੱਕ ਵਿਆਹੀ ਹੈ ਜੀ ਪਿਓ ਡਰਾਈਵਰ ਹੀ ਨਹੀਂ ਨੀ ਦੋ ਭੈਣ ਭਰਾ ਇੱਕ ਮਾਰੇ ਛੋਟੀ ਭੈਣ ਨਾ ਕਰਕੇ ਛੱਡਿਆ ਨਹੀਂ ਜੀ ਸਾਡੇ ਕੋਲ ਇੱਧਰ ਦੇਖ ਇੱਧਰ ਇੱਧਰ ਤੁਸੀਂ ਸਾਹਮਣੇ ਦੇਖ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੇ ਸੀ ਹਾਂਜੀ ਹਾਂਜੀ ਉਹਨੇ ਕਿੱਥੇ ਭੈਣ ਭਾਈ ਅਲੱਗ ਰਹਿੰਦੇ ਸੀ ਆਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ ਤੁਸੀਂ ਕਹਿੰਦੇ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ ਹਾਂਜੀ 13 ਸਾਲ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10 10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆਉਂਦਾ ਜੀ ਕੁੜੀ ਵੱਡੀ ਆਉਂਦੀ ਜਾਂਦੀ ਆ ਜੀ ਨਹੀਂ ਛੋਟੀ ਨਹੀਂ ਕੁੜੀ ਨਹੀਂ ਆਈ ਬਰੇ ਸਰ ਬੰਡਾਲੀ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਨਹੀਂ ਰਿਹਾ ਹੈਗਾ ਜੀ ਜਦੋਂ ਮਰਜ਼ੀ ਫੋਨਾਂ ਤੇ ਵੇਖ ਲਓ ਤੁਸੀਂ ਛੋਟੀ ਕੁੜੀ ਸਦਨਲ ਚੋਂ ਨਹੀਂ ਆਈ ਵੱਡੀ ਹੁੰਦੀ ਰਹੀ ਛੋਟੀ ਨੇ ਆਪਾਂ ਐਵੇਂ ਗੱਪਨੀ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਲਈ ਛੋਟੀ ਉਹਨਾਂ ਦੇ ਪ੍ਰਾਈਸ ਸਰਚ ਆ ਜੀ ਵੱਡੀਆਂ ਉਹਦੇ ਸੌਰੀ ਅੱਛਾ ਜਿਹੜੀ ਕੋਈ ਭੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਦੀ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਜੀ ਕੋਈ ਨਹੀਂ ਰਹਿੰਦਾ ਫਸਟ ਠੀਕ ਹੈ ਹੁਣ ਕੀ ਮੰਗੇ ਸਰਪਾ ਹੁਣ ਤੁਸੀਂ ਕੀ ਕੀ ਜੇ ਲਾਸਟ ਦੱਸੋ ਇਹਨੇ ਕਰਨ ਕੀ ਆਏ ਹੋ ਲਾਸਟ ਕੀ ਕਰ ਰਹੇ ਹੋ ਅਸੀਂ ਮੂਵ ਵੇਖਣ ਆਈ ਸੀ ਜੀ ਮੁੰਡੇ ਦਾ ਬਾਕੀ ਉਹਦੀ ਲਾਸ ਨਾ ਉਹ ਹੋਵੇ ਉਹਨੂੰ ਸੀਹ ਦਿੱਤੀ ਉਹ ਦਿੱਤਾ ਜਾਵੇ ਉਹ ਦਾ ਅਸ਼ਿਸ਼ ਕਰੂ ਕੀ ਤੁਸੀਂ ਜਿਹੜੀ ਉਹ ਨਹੀਂ ਮੰਗ ਕੀਤੀ ਹੈ ਜੀ ਉਹ ਦਾ ਸਮਰਥਨ ਕਰਦੇ ਹੋਗੇ ਨਹੀਂ ਆਪਾਂ ਕੋਈ ਕਿਸੇ ਬੰਦੀ ਨਾਲ ਹੈ ਨਹੀਂ ਜੀ ਨਹੀਂ ਅਸੀਂ ਕਿਸੇ ਨਾਲ ਨਹੀਂ ਸਾਡਾ ਮੁੰਡਾ ਮੁੜੇ ਨਹੀਂ ਜੀ ਕੋਈ ਗਲਤੀ ਨਹੀਂ ਕੀਤੀ ਨਹੀਂ ਤੁਹਾਨੂੰ ਲੱਗਦਾ ਹੈ ਨਹੀਂ ਜੀ ਮੈਂ ਤਾਂ ਕਹਿੰਦੀ ਆ ਵੀ ਜਾਂਦਾ ਹੀ ਨਾ ਹੋਰ ਮਾਮਾ ਦੇ ਪੁੱਤ ਵੀ ਮੁੜੇ ਆਉਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਣ ਮਾਮਾ ਵਾਲਾ ਬੈਠਾ ਦੂਜੀ ਸ਼ਾਦੀ ਤੇ ਤੁਹਾਡੇ ਕਿੰਨੇ ਬੱਚੇ ਨੇ ਦੋ ਜੀ ਦੋ ਹਾਂ ਜੀ ਲੜਕੇ ਲੜਕੀਆਂ ਦੋ ਕੁੜੀਆਂ ਦੋ ਕੁੜੀਆਂ ਉਹ ਹਸਬੰਡ ਨਾਲ ਆਏ ਨੇ ਅੱਜ ਤੁਹਾਡੇ ਨਹੀਂ ਉਹ ਤਾਂ ਅਗਲੇ ਕਿਉਂ ਆ ਗਏ ਨੇ ਜੀ ਉਹਨਾਂ ਦਾ ਕੀ ਕਹਿਣਾ ਹੈ ਇਹਦੇ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਹੋ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ ਮੈਂ ਕਰੀ ਨਹੀਂ ਉਹਨਾਂ ਦੀ ਨਾ ਉਹ ਆਉਣੇ ਨਾ ਇਹ ਬੋਲੋ ਤੁਸੀਂ ਤੁਸੀਂ ਰਸੋ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ ਉਹਨਾਂ ਦੇ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸੌਰੀ ਰਹੇ ਨੇ ਉਹਨਾਂ ਦੇ ਨਹੀਂ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ ਲੱਗਾ ਦੱਸ ਰਹੇ ਨੂੰ ਵੀ ਤਾਂ ਇੰਨਾ ਪਤਾ ਇਹਨਾਂ ਦੇ ਬਾਰੇ ਮੈਂ ਮੈਂ ਨਹੀਂ ਧੀ ਆ ਮੈਂ ਕਹੋ ਕੀਤੀ ਮੈਂ ਵੀ ਸਿਰੋਂ ਨੰਗੀ ਸੀ ਮੇਰੇ ਕੋਲੇ ਕੋਈ ਹੋਣੀ ਸੀ ਮੈਂ ਕੇਸ ਝਗੜਿਆ ਇਹਨਾਂ ਨੇ ਕੋਈ ਨਿਆਣੀ ਦਿੱਤਾ ਇਹ ਤਰੀਕ ਤੇ ਨਹੀਂ ਸੀ ਜਾਂਦੇ ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿਉਂ ਖੱਜਲ ਖਵਾਰ ਹੋਈਆਂ ਕੁੜੀ ਨੂੰ ਵਿਆਹ ਦੇ ਸ਼ੁਭ ਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਹੈ ਜਾਂ ਪੰਚਾਇਤੀ ਤਲਾਕ ਹੋਇਆ ਹੈ ਜਾਂ ਉਹਦੇ ਨਾਲ ਦੇ ਤਾਂ ਕੁਛ ਨਹੀਂ ਕੀਤਾ ਜੀ ਇਹਨਾਂ ਨੂੰ ਕੋਈ ਤਰੀਕ ਤੇ ਨਹੀਂ ਜਾਂਦਾ ਪਿਤਾ ਜੀ ਤੁਸੀਂ ਜ਼ਿਆਦਾ ਬੋਲਦੇ ਹੋ ਪੁੱਛੋ ਉਹਨਾਂ ਨੇ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ ਜੱਜ ਨੇ ਇੱਕ ਤਰਫਾ ਕਰਤਾ ਉਹ ਤਰੀਕਾਂ ਤੇ ਨਹੀਂ ਗਏ ਜੀ ਅੱਛਾ ਉਹ ਕਹਿੰਦੇ ਵੀ ਸਾਡੇ ਕਿੰਨੋਂ ਆ ਵੀ ਇਹਨੂੰ ਕਿਸ ਇਹਨਾਂ ਨੂੰ ਮਤਲਬ ਹੋਰ ਇਹ ਤੁਹਾਡੇ ਫੇਵਰ ਦੇ ਵਿੱਚ ਐਕਸਪਰਟ ਹੈ